ਪਰਸ਼ੀਅਨ ਦਾ ਸ਼ਬਦ ਹੈ ਨਸਤੇ ਨਬੂਦ, ਕਹਿੰਦੇ ਲੀਰੋ ਲੀਰ ਕਰ ਦੇਣਾ। ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼। ਫਿਰੌਤੀਆਂ ਦਾ ਦੌਰ ਅਜੇ ਤੱਕ ਕਦੀ ਇਹ ਗੁਰੂਆਂ ਪੀਰਾਂ ਤੇ ਸੂਰਬੀਰਾਂ ਦੀ ਧਰਤੀ 'ਚ ਕਦੀ ਫਿਰੌਤੀਆਂ ਤੇ ਗੈਂਗਸਟਰ ਦਾ ਸ਼ਬਦ ਅਸੀਂ ਨਹੀਂ ਸੀ ਸੁਣਿਆ। ਉਹ ਪੰਜਾਬੀ ਤੇ ਇੰਨੇ ਖੁਦ ਦਲੇਰ ਤੇ ਮਜ਼ਬੂਤ ਕੌਮ ਹੈ, ਕੋਈ ਗੈਂਗਸਟਰ ਇੱਥੇ ਰਾਜ ਕਰ ਸਕਦਾ? ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਸੰਧੂ ਸਾਹਿਬ, ਚੰਦ ਦਿਨ ਪਹਿਲੇ ਇੱਕ ਰਿਟਾਇਰਡ ਪੁਲਿਸ ਦਾ ਬਹੁਤ ਵੱਡਾ ਮੁਲਾਜ਼ਮ, ਸ਼ਾਮ ਨੂੰ ਅਸੀਂ ਇਕੱਠੇ ਸੀ, ਉਹਨੇ ਕਿਹਾ, ਬਾਜਵਾ ਸਾਹਿਬ, ਆਹ ਜਿਹੜੀ ਫਿਰੌਤੀਆਂ ਦੀ ਖੇਡ ਹੈ, ਇਹਦੇ ਵਿੱਚ ਬਹੁਤਾ ਨੁਮਾਇਆਂ ਰੋਲ ਪੁਲਿਸ ਦੇ ਅਫਸਰਾਂ ਦਾ। ਮੈਂ ਪੁੱਛਿਆ, ਉਹ ਕਿਸ ਤਰ੍ਹਾਂ ਜੀ? ਕਹਿੰਦੇ, ਜਦੋਂ ਜੇਲ੍ਹਾਂ ਵਿੱਚ ਅਸੀਂ ਇਹਨਾਂ ਨੂੰ ਤਰੀਕਾਂ ਤੇ ਲੈ ਕੇ ਆਉਂਦੇ ਹਾਂ ਕਚਹਿਰੀਆਂ 'ਚ, ਤੇ ਤਰੀਕ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਕਿਸੇ ਦੀ 11 ਵਜੇ, ਕਿਸੇ ਦੀ 12, ਕਿਸੇ ਦੀ 1 ਵਜੇ ਪੈ ਜਾਂਦੀ, ਤੇ ਵਾਪਸ ਜੇਲ੍ਹ 'ਚ ਇਹਨਾਂ ਨੂੰ ਅਸੀਂ ਤਕਰੀਬਨ 5, 5:30 ਵਜੇ ਜੇਲ੍ਹ 'ਚ ਵਾਪਸ ਲੈ ਕੇ ਜਾਣਾ ਹੁੰਦਾ। ਤੇ ਜਿਹੜੇ ਉਹ 4 ਘੰਟੇ ਹੁੰਦੇ ਨੇ, ਉਹਨਾਂ ਵਿੱਚ ਅਸੀਂ ਜੇਲ੍ਹ 'ਚ ਕਿ ਜਦੋਂ ਤੂੰ ਬਾਹਰ ਬੈਠੇਂਗਾ, ਪੁਲਿਸ ਵਾਲਿਆਂ ਨੂੰ ਵੀ ਕਹੀਦਾ ਕਿ ਇਹਨੂੰ ਕਿਸੇ ਚੰਗੇ ਢਾਬੇ ਤੇ ਜਾਂ ਹੋਟਲ ਤੇ ਬਿਠਾਇਓ, ਇਹਨੂੰ ਚੰਗੀ ਤਰ੍ਹਾਂ ਰੋਟੀ ਪਾਣੀ ਖਵਾਉਣ ਤੋਂ ਬਾਅਦ ਆਹ ਪੰਜ ਬੰਦਿਆਂ ਨੂੰ ਟੈਲੀਫੋਨ ਇਹਦੇ ਕੋਲ ਜ਼ਰੂਰ ਕਰਾ ਦੇਣੇ। ਇਹ ਫਿਰੌਤੀਆਂ ਦੇ ਟੈਲੀਫੋਨ ਪੁਲਿਸ ਖੁਦ ਲਿਸਟ ਦਿੰਦੀ ਹੀਸੋਵਾਲ ਸਾਹਿਬ ਕਿ ਆਹ ਬੰਦੇ ਜਿਹੜੇ ਨੇ, ਇਹਨਾਂ ਨੂੰ ਟੈਲੀਫੋਨ ਕਰਨੇ ਨੇ। ਤਾਂ ਗੱਲ ਤੇ ਬਿਲਕੁਲ ਠੀਕ ਕਹੀ ਸੀ ਕਿ ਜੇ ਪੁਲਿਸ ਤੇ ਗੈਂਗਸਟਰ ਜਿਹੜੇ ਨੇ, ਇਹ ਆਪਸ ਚ ਰਲ ਜਾਣ ਤੇ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਮਹਿਫੂਜ਼ ਹੋ ਸਕੇ?
Subscribe to One India channel and never miss an update.